ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਮਾਣਯੋਗ ਸੀਨੀਅਰ ਕਪਤਾਨ ਪੁਲਿਸ ਫਿਰੋਜ਼ਪੁਰ ਭੁਪਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਤਹਿਤ ਐਸਪੀਡੀ ਮੁਖਤਿਆਰ ਰਾਏ ਦੀ ਰਹਿਨੁਮਾਈ ਹੇਠ ਪਾਕਿਸਤਾਨ ਭਾਰਤ ਸਰਹੱਦ ਦੇ ਨਜ਼ਦੀਕ ਸੈਕਿੰਡ ਲਾਈਨ ਆਫ ਡਿਫੈਂਸ ਦੇ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਲਗਾਏ ਸਾਂਝੇ ਨਾਕੇ ਤੇ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਪਤਾ ਲੱਗਾ ਕਿ ਚਰਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਿਮਦ ਡੰਡੀ, ਥਾਣਾ ਲੱਖੋਕੇ ਬਹਿਰਾਮ ਨਸ਼ੀਲੀਆਂ ਗੋਲੀਆਂ ਵੇਚਣ ਦਾ ਆਦੀ ਹੈ, ਜੋ ਅੱਜ ਵੀ ਆਪਣੀ ਸਵਿਫਟ ਡਿਜ਼ਾਇਰ ਕਾਰ ਤੋਂ ਗੋਲੀਆਂ ਲੈ ਕੇ ਆਪਣੇ ਗ੍ਰਾਹਕਾਂ ਨੂੰ ਦੇਣ ਜਾ ਰਿਹਾ ਸੀ, ਜਿਸ ਦੀ ਨਾਕਾਬੰਦੀ ਤੇ ਚੈਕਿੰਗ ਦੌਰਾਨ ਭਾਰੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਸ ਤੇ ਹਜ਼ਾਰਾ ਸਿੰਘ ਵਾਲਾ ਤੋਂ ਲਿੰਕ ਰੋਡ ਲੱਖਾ ਸਿੰਘ ਵਾਲਾ ਤੇ ਨਾਕਾਬੰਦੀ ਕੀਤੀ, ਜਿਸ ਤੇ ਇੱਕ ਸਵਿਫਟ ਡਿਜ਼ਾਇਰ ਕਾਰ ਦੀ ਤਲਾਸ਼ੀ ਲੈਣ ਤੋਂ ਬਾਅਦ ਚਰਨ ਸਿੰਘ ਕੋਲੋਂ 18,600 ਨਸ਼ੀਲੀਆਂ ਗੋਲੀਆਂ ਟਰਾਮਾਡੋਲ ਰਿਕਵਰ ਹੋਈਆਂ, ਜਿਸ ਤੇ ਚਰਨ ਸਿੰਘ ਖਿਲਾਫ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ। ਮਮਦੋਟ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਪੁੱਛਗਿੱਛ ਜਾਰੀ ਹੈ, ਜਿਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਫਿਰੋਜ਼ਪੁਰ ਤੋਂ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ ਦੀ ਖਾਸ ਰਿਪੋਰਟ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਦੌਰਾਨ ਰਾਤ ਨੂੰ ਬਾਰਡਰ ਦੇ ਨੇੜੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਲਾਏ ਹੋਏ ਸੀ। ਨਾਕਿਆਂ ਤੇ ਮੁਖਬਰੀ ਹੋਈ ਕਿ ਚਰਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਿਮਦ ਢੰਡੀ, ਜਿਹੜਾ ਪਹਿਲਾਂ ਨਸ਼ੇ ਦੀਆਂ ਗੋਲੀਆਂ ਵੇਚਣ ਦਾ ਆਦੀ ਹੈ, ਇਹ ਕਾਫੀ ਮਾਤਰਾ 'ਚ ਗੋਲੀਆਂ ਲਿਆ ਕੇ ਵੇਚਦਾ ਹੈ ਤੇ ਜੇ ਤੁਸੀਂ ਨਾਕਾ ਲਾਓ ਤੇ ਤੁਹਾਡੇ ਕਾਬੂ ਆ ਸਕਦਾ। ਫਿਰ ਮਮਦੋਟ ਦੀ ਪੁਲਿਸ ਨੇ ਹਜ਼ਾਰਾ ਸਿੰਘ ਵਾਲਾ ਤੋਂ ਲਿੰਕ ਨਹਿਰ ਲਿੰਕ ਰੋਡ ਜਾਂਦੀ ਹੈ ਲੱਖਾ ਸਿੰਘ ਵਾਲਾ ਨੂੰ, ਉੱਥੇ ਨਾਕਾ ਲਾਇਆ, ਜਿਹਦੇ ਤੇ ਉਹ ਸਵਿਫਟ ਡਿਜ਼ਾਇਰ ਕਾਰ ਤੇ ਆ ਰਿਹਾ ਸੀ। ਤਲਾਸ਼ੀ ਦੌਰਾਨ ਉਹਦੇ ਕੋਲੋਂ 18,600 ਗੋਲੀ ਬਰਾਮਦ ਹੋਈ ਟਰਾਮਾਡੋਲ।
ਇਹ ਸਰ ਬੀ
ਜੁਆਇੰਟ ਆਪਰੇਸ਼ਨ ਸੀਗਾ, ਬੀਐਸਐਫ ਦਾ ਵੀ ਨਾਲ ਸੀਗੇ ਜਵਾਨ, ਇਕੱਠਿਆਂ ਨਾਕਾ ਲਾਇਆ ਹੋਇਆ ਸੀ।
ਸਰ, ਕਿੰਨੇ ਬੰਦੇ ਗ੍ਰਿਫਤਾਰ ਹੋਏ?
ਇੱਕ ਬੰਦਾ ਗ੍ਰਿਫਤਾਰ ਹੋਇਆ।
ਕੀ ਕਾਰਵਾਈ ਕੀਤੀ?
ਉਹਦੇ ਖਿਲਾਫ ਮੁਕੱਦਮਾ ਨੰਬਰ 196 ਦਰਜ ਕੀਤਾ ਤੇ
ਇਸ ਸਰ, ਇਹਦੀ ਕੋਈ ਬੈਕਗਰਾਉਂਡ, ਕੋਈ ਕ੍ਰਿਮੀਨਲ ਹੈ?
ਅਜੇ ਤਾਂ ਹੁਣ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਦੌਰਾਨ ਫਿਰ
ਇੱਥੋਂ ਦੇ ਕੋਈ ਲੋਕਲ ਬੰਦੇ ਹੋਰ ਵੀ ਸ਼ਾਮਲ ਹੈ ਜੀ?
ਬਿਲਕੁਲ ਜੀ, ਪੁੱਛਗਿੱਛ 'ਚ ਆਉਣਗੇ ਕਿੱਥੋਂ ਲੈ ਕੇ ਆਇਆ, ਕਿਹਨੂੰ ਵੇਚਣ ਆਇਆ ਸੀ। 18,600 ਗੋਲੀ ਹੈ, ਗਾਂਹ ਵੇਚਣੀ ਹੈ ਕਿਤੇ ਨਾ ਕਿਤੇ।